ਸਾਧ ਸੰਗਤ, ਜਿਸ ਤਰ੍ਹਾਂ ਆਪ ਜੀ ਨੇ ਪਿਛਲੀ ਵੀਡੀਓ ਦੇ ਵਿੱਚ ਰਾਜਾ ਹਰੀਚੰਦ ਦੀ ਸਾਖੀ ਸਰਵਣ ਕੀਤੀ, ਉਸ ਤੋਂ ਅੱਗੇ ਦਾ ਜੋ ਪਾਠ ਹੈ, ਅੱਗੇ ਦੀ ਸਾਖੀ ਹੈ, ਉਹ ਇਸ ਤਰ੍ਹਾਂ ਹੈ। ਰਾਜੇ ਹਰੀਚੰਦ ਦਾ ਰਾਣੀ ਤੇ ਲੜਕੇ ਸਮੇਤ ਸ਼ਹਿਰੋਂ ਨਿਕਲਣਾ। ਸ਼ਹਿਰ ਵਾਸੀਆਂ ਨੂੰ ਪਤਾ ਲੱਗਾ ਕਿ ਰਾਜੇ ਹਰੀਚੰਦ ਨੇ ਰਾਜ ਭਾਗ ਇੱਕ ਬ੍ਰਾਹਮਣ ਨੂੰ ਦਾਨ ਕਰ ਦਿੱਤਾ ਹੈ। ਰਾਜਾ ਹਰੀਚੰਦ ਆਪਣੇ ਪੁੱਤਰ ਰਾਣੀ ਸਮੇਤ ਸ਼ਹਿਰ ਛੱਡ ਕੇ ਰਾਜ ਹੱਦ ਤੋਂ ਬਾਹਰ ਆ ਰਹੇ ਹਨ। ਲੋਕ ਇਕੱਠੇ ਹੋ ਕੇ ਆਏ। ਰਾਜੇ ਇੱਕ ਧੋਤੀ ਪਹਿਨੀ, ਪੈਰਾਂ ਤੇ ਸਿਰ ਤੋਂ ਨੰਗਾ, ਇਹੋ ਹਾਲ ਬੱਚੇ ਤੇ ਰਾਣੀ ਦਾ ਸੀ। ਸ਼ਹਿਰੋਂ ਬਾਹਰ ਨਿਕਲਦੇ ਲੋਕ ਰੋ ਰਹੇ ਸਨ। ਉਹਨਾਂ ਵਿੱਚੋਂ ਕਈਆਂ ਨੇ ਤਰਲੇ ਕੀਤੇ, ਮਹਾਰਾਜ, ਅਸਾਂ ਨੂੰ ਛੱਡ ਕੇ ਨਾ ਜਾਵੋ, ਅਸੀਂ ਕੀ ਕਰਾਂਗੇ? ਰਾਜੇ ਨੇ ਸਭ ਨੂੰ ਧੀਰਜ ਦਿੱਤੀ ਤੇ ਆਖਿਆ, ਪਰਮਾਤਮਾ ਦੇ ਹੁਕਮ ਦੀ ਉਲੰਘਣਾ ਨਹੀਂ ਕਰ ਸਕਦਾ। ਜੋ ਭਾਣਾ ਵਰਤੇ ਸਿਰ ਮੱਥੇ ਉੱਤੇ ਮੰਨਣਾ ਪੈਂਦਾ ਹੈ। ਸ਼ਾਂਤ ਚਿੱਤ ਰਹੋ, ਪਰਮਾਤਮਾ ਦਾ ਹੁਕਮ ਹੋਇਆ ਤਾਂ ਛੇਤੀ ਹੀ ਵਾਪਸ ਨਗਰੀ ਵਿੱਚ ਆ ਜਾਵਾਂਗਾ। ਸੱਤ ਨੂੰ ਹੱਥੋਂ ਨਹੀਂ ਗਵਾਉਣਾ ਚਾਹੁੰਦਾ। ਪਰਜਾ ਰੋਂਦੀ ਰਹੀ, ਪਿੱਛੇ ਖਲੋ ਗਈ। ਸਾਧੂਆਂ ਤੇ ਕੰਗਾਲਾਂ ਦੀ ਨਿਆਈਂ ਤਿੰਨੇ, ਰਾਜਾ, ਉਹਦੀ ਰਾਣੀ ਤੇ ਪੁੱਤਰ, ਤਿੰਨੇ ਸ਼ਹਿਰ ਦੀ ਹੱਦ ਤੋਂ ਬਾਹਰ ਗਏ। ਢਿੱਡੋਂ ਭੁੱਖੇ ਸਨ, ਹੌਲੀ ਹੌਲੀ ਤੁਰੇ ਗਏ। ਉਹਨਾਂ ਨੂੰ ਹੁਕਮ ਸੀ ਕਿ ਰਾਜ ਦੀ ਹੱਦ ਤੋਂ ਬਾਹਰ ਹੋ ਕੇ ਪੈਸਾ ਕਮਾਉਣਾ ਤੇ ਬ੍ਰਾਹਮਣ ਨੂੰ ਦਕਸ਼ਨਾ ਦੇਣੀ। ਉਹ ਕਾਂਸ਼ੀ ਸ਼ਹਿਰ ਵੱਲ ਤੁਰ ਪਏ। ਰਸਤੇ 'ਚ ਭੁੱਖ ਲੱਗੀ। ਜਨਮ ਤੋਂ ਰਾਜੇ ਸਨ, ਨਾ ਮੰਗਣ ਦੀ ਜਾਚ ਸੀ ਤੇ ਨਾ ਇੰਨਾ ਪਤਾ ਸੀ ਕਿ ਖਾਣ ਵਾਲੀਆਂ ਚੀਜ਼ਾਂ ਕਿੱਥੋਂ ਤੇ ਕਿਸ ਤਰ੍ਹਾਂ ਮਿਲਦੀਆਂ ਹਨ। ਦੂਜਾ, ਵਿਸ਼ਵਾਮਿੱਤਰ ਇੰਦਰ ਦਾ ਇਕੱਠਾ ਵੈਰ ਇੱਕ ਮਾਰੂ ਹਥਿਆਰ ਸੀ। ਜਿਸ ਚੀਜ਼ ਨੂੰ ਹੱਥ ਪਾਉਂਦੇ ਸਨ, ਉਹ ਹੀ ਮਿੱਟੀ ਤੇ ਸੜੀ ਹੋਈ ਹੋ ਜਾਂਦੀ। ਜੰਗਲ ਵਿੱਚੋਂ ਫਲ ਤੋੜੇ, ਉਹਨਾਂ ਨੂੰ ਖਾ ਕੇ ਪੇਟ ਭਰਿਆ। ਵਕਤ ਪੈਣ ਤੇ ਮਾੜੀਆਂ ਚੀਜ਼ਾਂ ਵੀ ਚੰਗੀਆਂ ਲੱਗਦੀਆਂ ਹਨ। ਬਿਪਤਾ ਦੇ ਦਿਨ ਹੌਸਲੇ ਨਾਲ ਹੀ ਕੱਟੇ ਜਾਂਦੇ ਹਨ। ਜੇ ਦਿਲ ਛੱਡਿਆ ਜਾਵੇ ਤਾਂ ਦੁੱਖਾਂ ਦੇ ਦਿਹਾੜੇ ਭਾਰੂ ਹੋ ਜਾਂਦੇ ਹਨ।
ਕਾਸ਼ੀ ਪੁੱਜਣ ਤੋਂ ਪਹਿਲਾਂ ਚੂਨੇ ਦੀ ਭੱਠੀ ਉੱਤੇ ਰਾਜੇ ਨੂੰ ਕੰਮ ਕਰਨਾ ਪਿਆ। ਜੋ ਮਜ਼ਦੂਰੀ ਮਿਲਦੀ ਉਸ ਨਾਲ ਸਮਾਂ ਗੁਜ਼ਾਰਾ ਹੁੰਦਾ। ਉਹਨਾਂ ਨੂੰ ਵੱਡੀ ਚਿੰਤਾ ਸੀ ਦਕਸ਼ਨਾ ਦੇ ਕਰਜ਼ੇ ਦੀ। ਉਹਨਾਂ ਸੋਚਿਆ ਕਿ ਮਜ਼ਦੂਰੀ ਕਰਕੇ ਕਰਜ਼ਾ ਨਹੀਂ ਲਾਹ ਸਕਦੇ। ਮਜ਼ਦੂਰੀ ਕਰਨੀ ਛੱਡ ਦਿੱਤੀ ਅਤੇ ਕਾਸ਼ੀ ਵਿੱਚ ਪੁੱਜ ਗਏ। ਕਾਸ਼ੀ ਪਰਮਾਤਮਾ ਦੀ ਨਗਰੀ ਗਿਣੀ ਜਾਂਦੀ ਸੀ। ਉਸ ਨਗਰੀ ਦੇ ਵਿੱਚ ਆਖਦੇ ਸਨ ਸ਼ਾਂਤੀ ਤੇ ਸੁੱਖ ਕਦੀ ਹੁੰਦਾ ਸੀ। ਉਹ ਵਿੱਦਿਆ ਪੜ੍ਹਾਉਣ ਦਾ ਕੇਂਦਰ ਸੀ। ਉਸ ਨਗਰੀ ਦੇ ਵਿੱਚ ਆਖਦੇ ਹਨ ਵੀ ਸ਼ਾਂਤੀ ਤੇ ਸੁੱਖ ਕਦੀ ਹੁੰਦਾ ਸੀ ਤੇ ਉਹ ਵਿੱਦਿਆ ਦਾ ਵਿੱਦਿਆ ਪੜ੍ਹਾਉਣ ਦਾ ਕੇਂਦਰ ਸੀ ਕਾਸ਼ੀ ਜਿਹੜਾ। ਕਾਸ਼ੀ ਵਿੱਚ ਹਰੀ ਚੰਦ ਦਾ ਵਿਕਣ ਵਾਸਤੇ ਹੋਕਾ ਦੇਣਾ। ਕਾਸ਼ੀ ਦੇ ਵਿੱਚ ਵੜਦਿਆਂ ਹੀ ਰਾਜੇ ਹਰੀ ਚੰਦ ਦੇ ਮੱਥੇ ਬ੍ਰਾਹਮਣ ਰੂਪ ਵਿਸ਼ਵਾਮਿੱਤਰ ਲੱਗ ਗਿਆ। ਉਸਨੇ ਕੜਕ ਕੇ ਕਿਹਾ, ਕਿਉਂ ਹਰੀ ਚੰਦ, ਮੇਰਾ ਕਰਜ਼ਾ ਕਿੱਥੇ ਹੈ? ਅੱਜ ਪੰਦਰਾਂ ਦਿਨ ਹੋ ਗਏ ਹਨ, ਜੇ ਕਰਜ਼ਾ ਨਾ ਦਿੱਤਾ ਗਿਆ ਤਾਂ ਮੈਂ ਆਖਾਂਗਾ ਹਰੀ ਚੰਦ ਝੂਠਾ ਹੈ। ਹਰੀ ਚੰਦ ਨੇ ਨਿਮਰਤਾ ਨਾਲ ਉੱਤਰ ਦਿੱਤਾ, ਮਹਾਰਾਜ, ਮਹੀਨਾ ਪੂਰਾ ਹੋਣ ਤੋਂ ਪਹਿਲਾਂ ਪਹਿਲਾਂ ਮੈਂ ਜ਼ਰੂਰ ਕਰਜ਼ਾ ਉਤਾਰ ਦੇਵਾਂਗਾ, ਮੈਂ ਬਚਨ ਤੋਂ ਨਹੀਂ ਫਿਰਨ ਲੱਗਾ। ਹਰੀ ਚੰਦ ਝੂਠ ਨਹੀਂ ਆਖਦਾ, ਭਾਵੇਂ ਜਾਨ ਚਲੀ ਜਾਵੇ, ਆਪ ਵਿਕ ਜਾਵੇ, ਰਾਣੀ ਨੂੰ ਵੇਚੇ, ਪਰ ਹਰੀ ਚੰਦ ਬਚਨ ਪੂਰਾ ਕਰੇਗਾ। ਮੋਹਲਤ ਤੋਂ ਪਹਿਲਾਂ ਤੰਗ ਕਰ ਕਰਕੇ ਜੀ ਨੂੰ ਨਾ ਸਾੜੋ, ਕਰਜ਼ਾ ਮਿਲੇਗਾ, ਜ਼ਰੂਰ ਮਿਲੇਗਾ। ਬਨਾਰਸ ਦੇ ਗਲੀ ਬਾਜ਼ਾਰ ਵਿੱਚ ਵਿਕਣ ਵਾਸਤੇ ਤਿੰਨੇ ਫਿਰਨ ਲੱਗੇ। ਫਿਰਦੇ ਹੋਏ ਹੋਕਾ ਦਿੰਦੇ ਸਨ, ਕੋਈ ਖਰੀਦ ਲਵੇ, ਅਸੀਂ ਵਿਕਣ ਨੂੰ ਤਿਆਰ ਹਾਂ, ਕੋਈ ਖਰੀਦ ਲਵੇ, ਅਸੀਂ ਵਿਕਣ ਨੂੰ ਤਿਆਰ ਹਾਂ। ਇਸ ਤਰ੍ਹਾਂ ਹੋਕਾ ਦਿੰਦਿਆਂ ਨੂੰ ਦਸ ਦਿਨ ਲੰਘ ਗਏ, ਪਰ ਕਿਸੇ ਨੇ ਵੀ ਤਿੰਨਾਂ ਵਿੱਚੋਂ ਕਿਸੇ ਨੂੰ ਨਾ ਖਰੀਦਿਆ। ਲੋਕ ਸਗੋਂ ਇਕੱਠੇ ਹੋ ਕੇ ਹਾਸੀ ਕਰਦੇ, ਮਖੌਲ ਕਰਦੇ। ਕੁਝ ਸਮਝਦਾਰ ਵਿਚਾਰਾਂ ਵਿੱਚ ਗੁੰਮ ਹੋ ਜਾਂਦੇ। ਸਮਝਦਾਰ ਲੋਕ ਸੀ ਜਿਹੜੇ, ਉਹ ਸੋਚਦੇ ਕਿ ਕਿਉਂ ਵਿਕਦੇ ਹਨ, ਇਹਨਾਂ ਨੂੰ ਕੀ ਦੁੱਖ ਹੈ, ਇਹ ਕੌਣ ਹਨ? ਪਰ ਇਹਨਾਂ ਪੁੱਛਾਂ ਦਾ ਉੱਤਰ ਕੋਈ ਨਹੀਂ ਸੀ ਦਿੰਦਾ।
ਇੱਕ ਸਿਆਣਾ ਪੰਡਤ ਬਾਜ਼ਾਰ ਵਿੱਚ ਮਿਲ ਪਿਆ। ਉਸ ਦੇ ਨਾਲ ਵਿਦਿਆਰਥੀ ਸਨ। ਉਸ ਨੂੰ ਤਰਸ ਆਇਆ ਤੇ ਉਸ ਨੇ ਹਰੀ ਚੰਦ ਨੂੰ ਆਖਿਆ, ਜਿੰਨੇ ਰੁਪਈਏ ਦੀ ਲੋੜ ਹੈ ਉਨੇ ਮੈਂ ਦਿੰਦਾ ਹਾਂ, ਆਪਣਾ ਕੰਮ ਸਾਰ ਲਵੋ, ਮੈਂ ਦਾਨ ਨਹੀਂ ਲੈਣਾ। ਹਰੀ ਚੰਦ ਦਾ ਉੱਤਰ ਸੀ, ਕਹਿੰਦਾ ਮੈਂ ਦਾਨ ਨਹੀਂ ਲੈਣਾ, ਸਹਾਇਤਾ ਕਰਦੇ ਜੇ ਤਾਂ ਮੈਨੂੰ ਖਰੀਦ ਲਵੋ। ਰਾਜੇ ਦੀ ਇਹ ਗੱਲ ਪੂਰੀ ਨਹੀਂ ਸੀ ਹੋਈ ਕਿ ਉਸ ਦੀ ਇਸਤਰੀ ਰਾਣੀ ਬੋਲ ਪਈ, ਇਸਤਰੀ ਦੇ ਹੁੰਦਿਆਂ ਮਰਦ ਪਹਿਲਾਂ ਨਹੀਂ ਵਿਕ ਸਕਦਾ, ਕਿਉਂਕਿ ਇਸਤਰੀ ਪੁਰਸ਼ ਦਾ ਧਨ ਹੈ, ਲੋੜ ਵੇਲੇ ਧਨ ਕੰਮ ਆਉਂਦਾ ਹੈ। ਪੰਡਤ ਨੂੰ ਸੰਬੋਧਨ ਕਰਕੇ, ਪੰਡਤ ਜੀ ਆਪ ਮੈਨੂੰ ਖਰੀਦ ਲਵੋ। ਰਾਣੀ ਕਹਿਣ ਲੱਗੀ, ਘਰ ਦੇ ਸਾਰੇ ਕੰਮ ਕਰਾਂਗੀ, ਸਿਰਫ ਦੋ ਸ਼ਰਤਾਂ ਹਨ। ਇੱਕ ਇਹ ਕਿ ਪਰਾਏ ਮਰਦ ਨਾਲ ਬੋਲਣਾ ਨਹੀਂ ਤੇ ਦੂਸਰਾ ਕਿਸੇ ਮਰਦ ਦਾ ਜੂਠਾ ਨਹੀਂ ਖਾਣਾ। ਸਬੱਬ ਨਾਲ ਪੰਡਤ ਦੀ ਪੰਡਤਾਣੀ ਨੂੰ ਘਰ ਦਾ ਬਹੁਤ ਕੰਮ ਕਰਨਾ ਪੈਂਦਾ ਸੀ, ਉਸ ਨੂੰ ਪੂਜਾ ਪਾਠ ਦਾ ਵਿਹਲ ਨਹੀਂ ਸੀ ਮਿਲਦਾ। ਇਸ ਵਾਸਤੇ ਪੰਡਤ ਨੇ ਹਾਂ ਕਰ ਦਿੱਤੀ, ਪੰਜ ਸੌ ਮੋਹਰਾਂ ਦੇ ਦਿੱਤੀਆਂ। ਰਾਣੀ ਤੇ ਬੱਚੇ ਨੂੰ ਨਾਲ ਲੈ ਕੇ ਪੰਡਤ ਆਪਣੇ ਘਰ ਨੂੰ ਤੁਰ ਪਿਆ। ਰਾਜਾ ਅਜੇ ਉੱਥੇ ਖਲੋਤਾ ਦਲੀਲਾਂ ਹੀ ਕਰ ਰਿਹਾ ਸੀ ਕਿ ਬ੍ਰਾਹਮਣ ਰੂਪ ਵਿਸ਼ਵਾਮਿੱਤਰ ਵੀ ਉੱਥੇ ਆ ਨਿਕਲਿਆ। ਆਉਂਦਿਆਂ ਹੀ ਉਸ ਨੇ ਰੋਹਬ ਨਾਲ ਪੁੱਛਿਆ, ਹਰੀ ਚੰਦ ਦਕਸ਼ਨਾ? ਰਾਜੇ ਹਰੀ ਚੰਦ ਨੇ ਪੰਜ ਸੌ ਮੋਹਰਾਂ ਢੇਰੀ ਕਰਕੇ ਆਖਿਆ, ਇਹ ਲਵੋ ਅੱਧੀ ਦਕਸ਼ਨਾ, ਅੱਧੀ ਮੈਂ ਛੇਤੀ ਹੀ ਦੇਵਾਂਗਾ। ਛੇਤੀ ਕਦੋਂ? ਦਿਨ ਤਾਂ ਦੋ ਰਹਿ ਗਏ ਹਨ। ਐਵੇਂ ਲਾਰਿਆਂ ਦੇ ਵਿੱਚ ਟੱਕਰਾਈ ਜਾਂਦਾ, ਐਵੇਂ ਲਾਰੇ ਲਾਈ ਜਾਂਦਾ, ਕਹਿੰਦਾ ਭਾਵ ਇਹ ਬਹੁਤ ਬੁਰੀ ਗੱਲ ਹੈ। ਦੇਖ ਲੈ, ਦੋਹਾਂ ਦਿਨਾਂ ਤੋਂ ਪਿੱਛੋਂ ਆਖਣਾ ਸ਼ੁਰੂ ਕਰ ਦੇਣਾ ਕਿ ਹਰੀ ਚੰਦ ਝੂਠਾ। ਰਤਾ ਸੋਚ ਲਵੋ। ਬ੍ਰਾਹਮਣ ਰੂਪ ਵਿਸ਼ਵਾਮਿੱਤਰ ਦਾ ਕਹਿਣਾ ਸੀ ਇਹ ਇਹ ਗੱਲਾਂ ਸਾਰੀਆਂ। ਸੋਚ ਲਿਆ, ਰਾਜਾ ਕਹਿਣ ਲੱਗਾ, ਬਹੁਤ ਕੁਝ ਸੋਚ ਲਿਆ ਮਹਾਰਾਜ, ਜ਼ਰੂਰ ਭਗਵਾਨ ਕਿਰਪਾ ਕਰੇਗਾ, ਮੈਂ ਵਿਕ ਜਾਵਾਂਗਾ। ਹਰੀ ਚੰਦ ਨੇ ਇਹ ਆਖਿਆ ਤੇ ਅੱਗੇ ਤੁਰ ਗਿਆ। ਮੈਨੂੰ ਕੋਈ ਖਰੀਦ ਲਵੇ, ਮੈਨੂੰ ਕੋਈ ਖਰੀਦ ਲਵੇ, ਇਹ ਹੋਕਾ ਦਿੰਦਾ ਹੋਇਆ ਹਰੀ ਚੰਦ ਅੱਗੇ ਅੱਗੇ ਜਾ ਰਿਹਾ ਸੀ। ਬ੍ਰਾਹਮਣ ਰੂਪ ਵਿਸ਼ਵਾਮਿੱਤਰ ਵੀ ਕੌਤਕ ਦੇਖਣ ਵਾਸਤੇ ਪਰਛਾਵਾਂ ਰੂਪ ਹੋ ਕੇ ਨਾਲ ਨਾਲ ਫਿਰਦਾ ਸੀ।
ਸਬੱਬ ਨਾਲ ਕਾਲੂ ਆ ਗਿਆ। ਕਾਲੂ ਚੰਡਾਲ ਸੀ। ਉਹ ਮਸਾਣਾ ਦੇ ਵਿੱਚ ਰਹਿੰਦਾ ਤੇ ਮੁਰਦੇ ਫੂਕਣ ਦਾ ਮਾਮਲਾ ਲੈਂਦਾ ਸੀ। ਜੋ ਲਾਸ਼ਾਂ ਨੂੰ ਫੂਕਦਾ ਸੀ, ਉਹਦਾ ਮਾਮਲਾ ਲੈਂਦਾ, ਉਹਦੇ ਪੈਸੇ ਲੈਂਦਾ ਸੀ, ਜੋ ਅੱਧੇ ਖੱਪਣ ਦੀ ਕੀਮਤ ਤੁਲ ਹੁੰਦਾ ਸੀ। ਉਹ ਕਾਲੂ ਨੇ ਪੁੱਛਿਆ, ਤੇਰੀ ਕੀ ਕੀਮਤ ਹੈ? ਹਰੀਚੰਦ ਨੇ ਉੱਤਰ ਦਿੱਤਾ, ਪੰਜ ਸੌ ਮੋਹਰ ਸਿਰਫ। ਅੱਛਾ, ਕਹਿਣ ਲੱਗਾ ਉਹ ਕਾਲੂ, ਮਸਾਣਾ ਵਿੱਚ ਰਾਤ ਦਿਨੇ ਰਹਿਣਾ ਪਵੇਗਾ। ਜੋ ਕੋਈ ਮੁਰਦਾ ਫੂਕਣ ਆਵੇ, ਉਸ ਕੋਲੋਂ ਮਾਮਲਾ ਲੈਣਾ ਹੋਵੇਗਾ। ਕੀ ਇਹ ਧਰਮ ਪਾਲ ਲਵੇਂਗਾ? ਤਾਂ ਰਾਜਾ ਕਹਿਣ ਲੱਗਾ, ਜ਼ਰੂਰ, ਹਾਂਜੀ, ਪਾਲ ਲਵਾਂਗਾ। ਮਾਲਕ ਦੇ ਦੱਸੇ ਕੰਮਾਂ ਨੂੰ ਆਪਾ ਵਾਰ ਕੇ ਕਰਾਂਗਾ, ਕਹਿਣ ਲੱਗਾ ਹਰੀਚੰਦ ਨੇ ਉੱਤਰ ਦਿੱਤਾ। ਬ੍ਰਾਹਮਣ ਰੂਪ ਵਿਸ਼ਵਾਮਿੱਤਰ ਕੋਲ ਆ ਖਲੋਤਾ। ਉਸਨੇ ਕਾਲੂ ਕੋਲੋਂ ਪੰਜ ਸੌ ਮੋਹਰਾਂ ਝੋਲੀ ਵਿੱਚ ਪਵਾਈਆਂ ਤੇ ਤੁਰਦਾ ਹੋਇਆ ਹਰੀਚੰਦ ਜੀ ਮਸਾਣਾ ਦੇ ਵਿੱਚ ਜਾ ਬੈਠੇ। ਇੰਦਰ ਤੇ ਵਿਸ਼ਵਾਮਿੱਤਰ ਨੇ ਘੋਰ ਪ੍ਰੀਖਿਆ ਕਰ ਲਈ। ਰਾਜੇ ਰਾਣੀ ਨੇ ਆਪਣੇ ਆਪ ਨੂੰ ਵੇਚ ਕੇ ਦਕਸ਼ਨਾ ਦਾ ਕਰਜ਼ਾ ਸਿਰੋਂ ਉਤਾਰ ਦਿੱਤਾ। ਹਰੀਚੰਦ ਹਨੇਰੀ ਤੇ ਡਰਾਉਣੀ ਸ਼ਮਸ਼ਾਨ ਭੂਮੀ ਦੇ ਵਿੱਚ ਰਾਤ ਨੂੰ ਸੋਟਾ ਫੜ ਕੇ ਪਹਿਰਾ ਦੇਣ ਲੱਗਾ। ਸੱਤ ਨਾ ਛੱਡਿਆ। ਇੰਦਰ ਨੇ ਹੋਰ ਪ੍ਰੀਖਿਆ ਕਰਨੀ ਚਾਹੀ। ਤਛਕ ਸੱਪ ਦੇਵਤਾ ਨੂੰ ਪ੍ਰੇਰਨਾ ਕੀਤੀ ਕਿ ਉਹ ਛੇਤੀ ਜਾ ਕੇ ਹਰੀਚੰਦ ਦੇ ਪੁੱਤਰ ਰੋਹਿਤਾਸ਼ ਨੂੰ ਡੰਗ ਮਾਰ ਕੇ ਮਾਰ ਦੇਵੇ। ਰਾਜੇ ਹਰੀਚੰਦ ਦੇ ਪੁੱਤਰ ਦਾ ਨਾਮ ਸੀ ਰੋਹਿਤਾਸ਼। ਵੀ ਉਹਨੂੰ ਕਿਹਾ ਵੀ ਤੂੰ ਉਹਦੇ ਪੁੱਤਰ ਨੂੰ ਮਾਰ ਦੇ। ਇੰਦਰ ਨੇ ਹੁਕਮ ਕੀਤਾ। ਤਛਕ ਨਾਗ ਨੇ ਹੁਕਮ ਦੀ ਪਾਲਣਾ ਕੀਤੀ। ਤਰਕਾਲਾਂ ਨੂੰ ਰੋਹਿਤਾਸ਼ ਨੂੰ ਡੰਗ ਮਾਰਿਆ। ਡੰਗ ਵੱਜਦੇ ਸਾਰ ਹੀ ਉਸ ਦੇ ਪ੍ਰਾਣ ਨਿਕਲ ਗਏ ਤੇ ਉਹ ਇੱਕ ਲੋਥ ਬਣ ਗਿਆ। ਆ ਦੁਖੀ ਸਵਈਆ ਹੋਰ ਦੁਖੀ ਹੋਈ, ਉਸ ਦੀਆਂ ਆਹੀਂ ਵੀ ਨਾ ਨਿਕਲ ਸਕੀਆਂ। ਮੋਏ ਪੁੱਤ ਨੂੰ ਘੁੱਟ ਕੇ ਛਾਤੀ ਨਾਲ ਲਾ ਕੇ ਰੋਣ ਲੱਗ ਪਈ ਰਾਣੀ।
ਕਦੀ ਚੱਕਰ ਆਉਂਦੇ, ਗਸਾਂ ਪੈਂਦੀਆਂ, ਪੁੱਤਰ ਆਸਰੇ ਉਹ ਦੁੱਖ ਦੇ ਦਿਨ ਕੱਟ ਰਹੀ। ਹੁਣ ਕੀ ਕਰੇ? ਉਸ ਨੂੰ ਅਜੇ ਇਹ ਵੀ ਪਤਾ ਨਹੀਂ ਸੀ ਲੱਗਾ ਕਿ ਉਸ ਦਾ ਪਤੀ ਹਰੀਚੰਦ ਕਿੱਥੇ ਹੈ। ਮੁਰਦੇ ਨੂੰ ਕੋਲ ਨਹੀਂ ਸੀ ਰੱਖ ਸਕਦੀ। ਪੁੱਤਰ ਦੇ ਕਫਨ ਵਾਸਤੇ ਕੋਲ ਕੱਚੀ ਕੌਡੀ ਵੀ ਨਹੀਂ ਸੀ। ਉਸ ਨੇ ਪੰਡਤਾਣੀ ਨੂੰ ਆਖਿਆ, ਮੇਰੇ ਪੁੱਤਰ ਵਾਸਤੇ ਕੋਰਾ ਕੱਪੜਾ ਦਿਓ, ਪਰ ਉਹਨਾਂ ਵੀ ਨਾ ਕਰ ਦਿੱਤੀ। ਧੋਤੀ ਦੇ ਇੱਕ ਪੱਲੇ ਵਿੱਚ ਵਲੇਟ ਕੇ ਮਸਾਣਾ ਨੂੰ ਤੁਰ ਪਈ। ਰਾਤ ਹਨੇਰੀ ਸੀ, ਹੱਥ ਪਸਾਰਿਆ ਨਜ਼ਰ ਨਹੀਂ ਸੀ ਆਉਂਦਾ। ਇਕੱਲੀ ਤੁਰੀ ਗਈ। ਅੱਗੇ ਮੁਰਦਾ ਸੜ ਰਿਹਾ ਸੀ, ਉਸ ਦੀ ਲੋ ਦੂਰੋਂ ਦਿਸੀ। ਲੋ ਆਸਰੇ ਮਸਾਣਾ ਨੂੰ ਤੁਰੀ ਗਈ। ਮਸਾਣਾ ਦੇ ਲਾਗੇ ਉਸ ਦੀਆਂ ਚੀਕਾਂ ਨਿਕਲ ਗਈਆਂ। ਉਸ ਦੀਆਂ ਚੀਕਾਂ ਜਦੋਂ ਹਰੀਚੰਦ ਨੇ ਸੁਣੀਆਂ ਤਾਂ ਘਬਰਾ ਕੇ ਮਸਾਣਾ ਦੇ ਫਾਟਕ ਵੱਲ ਹੋਇਆ। ਬੂਹੇ ਅੱਗੇ ਪਹੁੰਚਾ ਤਾਂ ਉਧਰੋਂ ਰਾਣੀ ਫਾਟਕ ਕੋਲ ਪਹੁੰਚ ਪਹੁੰਚ ਗਈ। ਰਾਜੇ ਨੇ ਰਾਣੀ ਨੂੰ ਪਛਾਣ ਲਿਆ ਤੇ ਰਾਣੀ ਰਾਜੇ ਨੂੰ ਜਾਣ ਗਈ, ਪਛਾਣ ਲਿਆ। ਦੋਵਾਂ ਨੇ ਇੱਕ ਦੂਜੇ ਨੂੰ ਪਛਾਣ ਲਿਆ। ਦੋਹਾਂ ਦੇ ਵਿਚਾਲੇ ਉਹਨਾਂ ਦਾ ਲੜਕਾ ਰੋਹਿਤਾਸ਼ ਮੁਰਦੇ ਦੀ ਸ਼ਕਲ ਵਿੱਚ ਸੀ। ਇੱਕ ਦੂਸਰੇ ਨੂੰ ਮੰਦੜੇ ਹਾਲ ਦੇਖ ਕੇ ਦੋਹਾਂ ਦੇ ਦਿਲ ਪਾਟ ਗਏ, ਧਾਹੀਂ ਨਿਕਲ ਗਈਆਂ। ਧੀਰਜ ਕਰਕੇ ਰਾਣੀ ਰਾਣੀ ਆਖਣ ਲੱਗੀ, ਇਹਦਾ ਸੰਸਕਾਰ ਕਰਨਾ ਹੈ। ਰਾਜੇ ਦਾ ਲੜਕਾ ਅੱਜ ਬਿਨਾਂ ਖੱਪਣ ਤੋਂ ਜਾ ਰਿਹਾ ਹੈ। ਜੇ ਇਸ ਨੇ ਮਰਨਾ ਹੀ ਤਾਂ ਮਰਨਾ ਹੀ ਸੀ ਤਾਂ ਪਹਿਲਾਂ ਮਰ ਜਾਂਦਾ, ਚੰਦਨ ਦੀ ਚਿਖਾ ਦੇ ਵਿੱਚ ਸੰਸਕਾਰ ਕਰਦੀ। ਹਰੀਚੰਦ ਥੋੜਾ ਹੌਸਲਾ ਕੀਤਾ, ਹੁਸ਼ਿਆਰ ਹੋ ਗਿਆ, ਹੌਸਲਾ ਕੀਤਾ ਯਾਨੀ ਕਿ ਉਸ ਨੂੰ ਆਪਣੇ ਮਾਲਕ ਚੰਡਾਲ ਕਾਲੂ ਦਾ ਹੁਕਮ ਚੇਤੇ ਆਇਆ। ਉਸਨੇ ਹੌਸਲੇ ਨਾਲ ਪੱਥਰ ਛਾਤੀ ਉੱਤੇ ਰੱਖ ਕੇ ਰਾਣੀ ਨੂੰ ਆਖਿਆ, ਇਸ ਮੁਰਦੇ ਨੂੰ ਇੱਕ ਇਸ ਸ਼ਮਸ਼ਾਨ ਭੂਮੀ ਵਿੱਚ ਸਾੜਨ ਤੋਂ ਪਹਿਲਾਂ ਤੈਨੂੰ ਅੱਧੇ ਕਫਨ ਦਾ ਮੁੱਲ ਕਰ ਦੇਣਾ ਪਵੇਗਾ। ਜੇ ਇਹ ਨਹੀਂ ਤਾਂ ਸੰਸਕਾਰ ਨਹੀਂ ਹੋ ਸਕਦਾ। ਰਾਣੀ ਧਾਹੀਂ ਮਾਰ ਕੇ ਬੋਲੀ, ਪ੍ਰਭੂ, ਇਹ ਤੇਰਾ ਲੜਕਾ ਹੈ, ਆਪਣੇ ਲੜਕੇ ਬਦਲੇ ਤਾਂ ਤਰਸ ਕਰੋ। ਐਨੇ ਸੜਦੇ ਮੁਰਦਿਆਂ ਵਿੱਚ ਇਸ ਦਾ ਸੰਸਕਾਰ ਹੋ ਜਾਵੇਗਾ ਤਾਂ ਕੀ ਘਾਟਾ ਪੈਂਦਾ? ਮੈਂ ਦੁਖੀਆ ਤੇ ਕੰਗਾਲਣ ਕਰ ਦੇਣ ਤੋਂ ਸਮਰੱਥ ਹਾਂ, ਅਸਮਰੱਥ ਹਾਂ, ਕਰ ਨਹੀਂ ਦੇ ਸਕਦੀ। ਮੇਰੇ ਤੇ ਮਿਹਰ ਕਰੋ, ਦਇਆ ਕਰੋ, ਭਗਵਾਨ ਦੇ ਨਾਮ ਉੱਤੇ ਪ੍ਰਭੂ ਦਇਆ ਕਰੋ। ਤਾਂ ਰਾਜਾ ਬੋਲਿਆ, ਹਰੀਚੰਦ ਕਹਿਣ ਲੱਗਾ, ਸਵਈਆ, ਨਾਂ ਉਹਦਾ ਸਵਈਆ ਸੀ, ਸਵਈਆ ਤੂੰ ਸੋਚ ਰਤਾ ਸੋਚ, ਸੱਤ ਬਦਲੇ ਇਹ ਦਿਨ ਅਸਾਂ ਉੱਪਰ ਆਏ ਆ ਵੀ ਜੋ ਸੱਤ ਅਸੀਂ ਕਮਾ ਰਹੇ ਹਾਂ ਉਹਦੇ ਬਦਲੇ ਸਾਨੂੰ ਇਹ ਦਿਨ ਵੇਖਣੇ ਪੈ ਰਹੇ ਹਨ। ਭਗਵਾਨ ਤੇ ਰੱਖਿਆ ਕਰ ਰਿਹਾ ਹੈ। ਅੱਜ ਲੜਕੇ ਬਦਲੇ ਸੱਤ ਨੂੰ ਛੱਡ ਦਿਆਂ, ਆਪਦਾ ਮੈਂ ਸੱਤ ਗਵਾ ਦਿਆਂ, ਇਹ ਕਦੀ ਨਹੀਂ ਹੋ ਸਕਦਾ। ਮੈਂ ਹਰੀ ਚੰਦ ਰਾਜਾ ਨਹੀਂ, ਸਗੋਂ ਚੰਡਾਲ ਕਾਲੂ ਦਾ ਸੇਵਕ ਹਾਂ। ਮੇਰਾ ਧਰਮ ਹੈ ਮਾਲਕ ਦੇ ਦੱਸੇ ਕੰਮ ਨੂੰ ਕਰਨਾ। ਜੇ ਕਫਨ ਦਾ ਅੱਧ ਲਏ ਬਿਨਾਂ ਤੈਨੂੰ ਲੜਕੇ ਦਾ ਸੰਸਕਾਰ ਕਰਨ ਦੇਵਾਂ ਤਾਂ ਮਾਲਕ ਵੱਲੋਂ ਝੂਠਾ ਹੋ ਜਾਵਾਂਗਾ। ਭਗਵਾਨ ਦੇਖਦਾ, ਉਹ ਰਾਤ ਦੇ ਹਨੇਰੇ ਵਿੱਚ ਵੀ ਦੇਖਦਾ। ਹੇ ਸਤਵੰਤੀ ਦੇਵੀ, ਕੀ ਤੂੰ ਚਾਹੁੰਦੀ ਹੈ ਕਿ ਤੇਰਾ ਪਤੀ ਧਰਮ ਤੇ ਸੱਤ ਤੋਂ ਡਿੱਗ ਪਵੇ? ਕੀ ਤੂੰ ਪਤੀ ਨੂੰ ਨਰਕਾਂ ਦਾ ਅਧਿਕਾਰੀ ਦੇਖ ਕੇ ਖੁਸ਼ ਹੋਵੇਂਗੀ? ਮਸਾਨ ਭੂਮੀ ਤੋਂ ਬਾਹਰ ਰਹੋ, ਤੇਰੇ ਲੜਕੇ ਦਾ ਸੰਸਕਾਰ ਨਹੀਂ ਹੋ ਸਕਦਾ, ਨਹੀਂ ਹੋ ਸਕਦਾ। ਪਿਛਲੇ ਸ਼ਬਦ ਹਰੀ ਚੰਦ ਨੇ ਇੰਨੇ ਗੁੱਸੇ ਤੇ ਕ੍ਰੋਧ ਦੇ ਨਾਲ ਇਹ ਬੋਲੇ, ਜੋ ਆਪ ਜੀ ਨੇ ਪਿੱਛੇ ਸਰਵਣ ਕਰ ਲਏ, ਸਾਰੇ ਪੂਰੇ ਕ੍ਰੋਧ ਦੇ ਵਿੱਚ ਇਹ ਸ਼ਬਦ ਬੋਲੇ ਕਿ ਮਸਾਨ ਭੂਮੀ ਗੂੰਜ ਉੱਠੀ, ਇੰਦਰ ਤੇ ਵਿਸ਼ਵਾਮਿੱਤਰ ਦਾ ਦਿਲ ਦਹਿਲ ਗਿਆ, ਉਹਨਾਂ ਦੀਆਂ ਅੱਖਾਂ ਦੇ ਵਿੱਚ ਜਲ ਆ ਗਿਆ। ਸੱਚਮੁੱਚ ਹਰੀ ਚੰਦ ਸਤਵਾਦੀ ਹੈ, ਪਰ ਪਾਪੀ ਪਾਪ ਕਰਨ ਤੋਂ ਛੇਤੀ ਨਹੀਂ ਮੁੜਦੇ, ਮੱਛੀ ਵਾਂਗ ਅਗਲੇ ਕਿਨਾਰੇ ਨਾਲ ਟੱਕਰ ਖਾ ਕੇ ਪਿੱਛੇ ਮੁੜਦੇ ਹਨ। ਤਾਂ ਉੱਪਰਲੇ ਸ਼ਬਦ ਜੋ ਆਪ ਜੀ ਨੇ ਸਰਵਣ ਕੀਤੇ, ਇਹਨਾਂ ਨਾਲ ਗਰਜਵੀਂ ਆਵਾਜ਼ ਬੋਲ ਕੇ ਹਰੀਚੰਦ ਫਾਟਕ ਬੰਦ ਕਰਕੇ ਸ਼ਮਸ਼ਾਨ ਭੂਮੀ ਵਿਚਾਲੇ ਜਾ ਖਲੋਤਾ, ਰਾਣੀ ਕੋਲੋਂ ਦੂਰ ਹਟ ਗਿਆ। ਸੋ ਇਸ ਤੋਂ ਇਹ ਵੀਡੀਓ ਲੰਮੀ ਨਾ ਹੋ ਜਾਵੇ, ਇਸ ਕਰਕੇ ਇਹਦਾ ਇੱਕ ਪਾਰਟ ਹੋਰ ਬਣਾਉਣਾ ਪਵੇਗਾ। ਸੋ ਇਸ ਤੋਂ ਅੱਗੇ ਰਾਣੀ ਦਾ ਚੋਰੀ ਦੇ ਦੋਸ਼ ਵਿੱਚ ਫੜਿਆ ਜਾਣਾ, ਚੋਰੀ ਦਾ ਦੋਸ਼ ਰਾਣੀ ਤੇ ਲੱਗੂਗਾ, ਇਸ ਤੋਂ ਅੱਗੇ ਕੀ ਹੁੰਦਾ ਹੈ ਉਹ ਅਗਲੀ ਵੀਡੀਓ 'ਚ ਆਪ ਜੀ ਨੇ ਸਰਵਣ ਕਰਨ ਦੀ ਕਿਰਪਾਲਤਾ ਕਰਨੀ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਧ ਸੰਗਤ ਜੀ ਸ਼ੇਅਰ ਕਰੋ ਤੇ ਸਾਰੀਆਂ ਵੀਡੀਓ ਜ਼ਰੂਰ ਸੁਣਿਆ ਕਰੋ। ਇਹ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।